ਇਹਨਾਂ ਤੋਂ, ਉਹਨਾਂ ਦਾ ਹਿੱਸਾ ਇਹਨਾਂ ਨੂੰ ਦੇਣਾ ਇਹਨਾਂ ਦੀ ਮਜਬੂਰੀ ਹੈ। ਸੋ ਜਿੰਨੇ ਵੀ ਬਿੱਲ ਲੈ ਕੇ ਆ ਰਹੀ ਹੈ ਸਰਕਾਰ, ਹਜੇ ਇੱਥੇ ਹੀ ਨਹੀਂ ਰੁਕੀ, ਕਿਉਂਕਿ ਜੇ ਬੀਜ ਮਹਿੰਗਾ ਹੋ ਗਿਆ ਤਾਂ ਵੀ ਮਜ਼ਦੂਰ ਤੋਂ, ਕਿਸਾਨ ਤੋਂ, ਗਰੀਬ ਤੋਂ ਖੇਤੀ ਜਾਊਗੀ, ਕਿਉਂਕਿ 1 ਕਿੱਲੇ ਦੇ ਕਣਕ ਦਾ ਬੀਜ 40 ਕਿਲੋ ਪੈਂਦਾ ਹੈ। ਜੇ ਸਰੋਂ ਦਾ ਬੀਜ ਤੁਸੀਂ ਅੱਜ ਲੈਣ ਜਾਓ ਨਾ ਮਾਰਕੀਟ 'ਚ ਤਾਂ 100, 1000 ਰੁਪਏ ਦਾ 1 ਕਿਲੋ ਹੈ। ਔਰ ਜਿਸ ਹਿਸਾਬ ਦੇ ਨਾਲ ਉਹ ਬੀਜ ਮਹਿੰਗੇ ਹੋ ਗਏ, ਮਜ਼ਦੂਰ ਦੇ ਔਰ ਗਰੀਬ ਦੇ ਹੱਥ 'ਚੋਂ ਰੋਟੀ ਹੈ ਜਿਹੜੀ ਉਹ ਜਾਊਗੀ, ਉਹ ਜਾਊਗੀ, ਭਾਵੇਂ ਅਸੀਂ ਕਿੰਨਾ ਜ਼ੋਰ ਲਾ ਲਈਏ। ਪਰ ਦੂਜੇ ਪਾਸੇ ਇੱਕ ਸਾਡੇ ਕੋਲੇ ਅਜੇ ਤੱਕ ਵੀ ਸਾਡੇ ਕੁਝ ਆਗੂ ਵੀਰ ਜਾਂ ਹੋਰ ਕਹਿੰਦੇ ਨੇ ਕਿ ਸਾਡੇ ਕੋਲ ਇੱਕ ਬਹੁਤ ਵੱਡੀ ਤਾਕਤ ਹੈ ਵੋਟ ਦੀ, ਜਿਹਦੇ ਨਾਲ ਇਹ ਲੋਕ ਜਿਹੜੇ ਪੋਲੀਟੀਕਲ ਲੋਕ ਨੇ ਝੁਕਦੇ ਨੇ। ਪਰ ਭੁੱਲ ਜਾਓ ਵੀਰੋ, ਬਿਹਾਰ ਤੁਹਾਡੇ ਸਾਹਮਣੇ ਹੈ। ਇੱਕ 10-10 ਹਜ਼ਾਰ ਰੁਪਇਆ ਖਾਤਿਆਂ 'ਚ ਪਵਾ ਕੇ ਅਗਲੇ ਨੇ ਵੋਟਾਂ ਲੈ ਲਈਆਂ ਔਰ ਹੁਣ 5 ਸਾਲ ਕੁੱਟ ਖਾਓ। ਔਰ ਤੁਸੀਂ ਦੇਖਿਆ ਹੋਣਾ ਬੀਬੀਆਂ ਦਾ ਹਾਲ, ਕਹਿੰਦੇ ਉਹ ਬਾਹੋ ਜਿਹੜਾ 10-10 ਹਜ਼ਾਰ ਦਿੱਤਾ ਹੈ ਉਹ ਹੁਣ ਵਾਪਸ ਕਰੋ, ਕਿਉਂਕਿ ਸਾਡੀ ਵੋਟ ਦੀ ਜਿਹੜੀ ਕੀਮਤ ਸੀਗੀ ਉਹ ਮੁੱਲ ਵਿਕ ਰਹੀ ਹੈ ਔਰ ਸਾਡੀ ਜ਼ਮੀਰ ਜਿਹੜੀ ਖਰੀਦੀ ਜਾ ਰਹੀ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਇਹ ਲੱਗਦਾ ਹੈ ਕਿ ਜੇਕਰ ਅਮਰੀਕਾ ਨਾਲ ਸਮਝੌਤਾ ਹੋ ਜਾਂਦਾ ਖੇਤੀਬਾੜੀ ਸੰਬੰਧੀ, ਜਿਹੜਾ ਕਿਸਾਨ ਰੌਲਾ ਪਾਉਂਦਾ, ਔਰ ਜੇ ਕਿਤੇ ਉਹ ਆ ਜਾਂਦੀ ਹੈ, ਸ਼ਾਇਦ ਜਿਹੜੀ 2 ਰੁਪਏ ਕਿਲੋ ਵਾਲੀ ਆਟਾ ਦਾਲ ਸਕੀਮ ਵੀ ਹੈ, ਇਹ ਵੀ ਜ਼ਿਆਦਾ ਦੇਰ ਨਾ ਚੱਲੇ, ਉਦੋਂ ਬਾਅਦ ਅਸੀਂ ਸੰਘਰਸ਼ ਤੇ ਆਈਏ। ਸੋ ਜ਼ਿਆਦਾ ਸਮਾਂ ਮੈਂ ਨਾ ਲੈਂਦਾ ਹੋਇਆ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਕਿਸਾਨ, ਮਜ਼ਦੂਰ ਤੇ ਮੁਲਾਜ਼ਮ ਜੇਕਰ ਇਕੱਠੇ ਹੋ ਕੇ ਸੰਘਰਸ਼ ਨਹੀਂ ਕਰਦੇ, ਕਿਉਂਕਿ ਸਾਨੂੰ ਪਾੜਿਆ ਜਾ ਰਿਹਾ ਹੈ ਸਿਰਫ ਵੋਟਾਂ ਕਰਕੇ। ਕੋਈ ਵੀ ਪੋਲੀਟੀਕਲ ਪਾਰਟੀ ਸਿਰਫ ਬਿਆਨ ਤੋਂ ਬਿਨਾਂ ਕੋਈ ਦਰੀਆਂ ਤੇ ਬੈਠੀ ਹੈ? ਜੇ ਬੈਠਾ ਹੈ ਤਾਂ ਕਿਸਾਨ ਬੈਠਾ ਹੈ ਜਾਂ ਮਜ਼ਦੂਰ ਬੈਠਾ ਹੈ। ਇਸ ਲਈ ਸਬਕ ਸਿਖਾ ਦਿਓ ਇਹਨਾਂ ਪਾਰਟੀਆਂ ਨੂੰ ਕਿ ਜੇਕਰ ਜਨਤਾ ਜਾਗਦੀ ਹੈ, ਜਦ ਸੜਕਾਂ ਤੇ ਆਉਂਦੀ ਹੈ, ਤਾਂ ਇਹ ਵੱਡੇ ਵੱਡੇ ਲੀਡਰ ਤੁਹਾਡੇ ਕੋਲੇ ਆਪਣੇ ਆਪ ਆਉਣਗੇ ਚੱਲ ਕੇ, ਔਰ ਤੁਹਾਡੇ ਖਿਲਾਫ ਕੋਈ ਵੀ ਕਾਨੂੰਨ ਬਣਾਉਣ ਤੋਂ ਪਹਿਲਾਂ ਸੋਚਣਗੇ। ਇੰਨੀਆਂ ਗੱਲਾਂ ਨਾਲ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।